ਹਾਂਜੀ, ਇਹਦਾ ਮੈਸੇਜ ਮਿਲਿਆ ਸੀਗਾ ਜੀ ਵੀ ਕੀ ਇਹਦਾ ਸਿਵਲ ਪੈਂਦੀ ਹੈ ਸੂਟ, ਸਿਵਲ ਸੂਟ ਸਿਟੀ ਪੈਂਦੀ ਹੈ, ਉੱਥੇ ਰੈਡੀਮੇਡ ਗਾਰਮੈਂਟ ਦੀ ਦੁਕਾਨ ਹੈ ਅਤੇ ਉੱਥੇ ਫਾਇਰਿੰਗ ਹੋਈ ਹੈ ਜੀ ਸ਼ਟਰ ਦੇ ਉੱਤੇ, ਬੰਦ ਸ਼ਟਰ ਦੇ ਉੱਤੇ। ਉਸ ਸੰਬੰਧੀ ਚੈੱਕ ਕੀਤਾ ਜੀ, ਪੰਜ ਰਾਊਂਡ ਫਾਇਰ ਹੋਏ ਆ ਅਤੇ ਉਹਦੇ ਸੰਬੰਧੀ ਕੀ ਇਹਦਾ ਇਹਨਾਂ ਤੋਂ ਗੱਲਬਾਤ ਕੀਤੀ ਇਹਨਾਂ ਨਾਲ ਅਤੇ ਉਸ ਸੰਬੰਧੀ ਜੋ ਬਣਦੀ ਕਾਰਵਾਈ ਆ ਉਹ ਕਰਨ ਲੱਗੇ ਆ। ਅੱਗੇ ਫਿਰ ਸਾਰੀ ਪੜਤਾਲ ਕਰਕੇ ਫਿਰ ਅੱਗੇ ਦੇਖਿਆ ਜਾਊ।
ਧਮਕੀਆਂ ਆਉਂਦੀਆਂ ਸੀ, ਧਮਕੀਆਂ
ਉਹਨਾਂ ਉਹ- ਉਹਨਾਂ ਉਹਨਾਂ ਸੰਬੰਧੀ ਵੈਰੀਫਾਈ ਕਰ ਰਹੇ ਆ ਜੀ। ਇਹਨਾਂ ਦੇ ਕਹਿਣ ਦੱਸਣ ਮੁਤਾਬਕ ਜੋ ਕੁਛ ਇਹਨੇ ਦੱਸਿਆ ਉਹ ਕਰਕੇ ਤਾਂ ਫਿਰ ਅਗਲੀ ਜੋ ਕਾਰਵਾਈ ਹੋਊਗੀ ਉਹਦੇ ਮੁਤਾਬਕ ਕਰ ਦਿੰਦੇ ਹਾਂ।
ਲੱਗਦਾ ਕਿ ਫਿਰੌਤੀ ਮੰਗੀ ਗਈ ਹੈ ਕੋਈ?
ਤੇ ਹੁਣ ਜੇ ਅਗਲਾ ਕਹਿ ਰਿਹਾ ਜੀ, ਵੈਰੀਫਾਈ ਤਾਂ ਕਰਨਾ ਹੀ ਪਊਗਾ ਨਾ।
ਵਿਦੇਸ਼ੀ ਨੰਬਰ
ਉਹ ਮੈਂ ਦੱਸਦਾ ਵੀ ਉਹ ਜਿਹੜਾ ਬੋਲਦਾ ਹੋਊਗਾ, ਉਹਦੇ ਨਾਲ ਜਿਹੜਾ ਹਾਦਸਾ ਹੋਇਆ ਉਹ ਵੈਰੀਫਾਈ ਤਾਂ ਕਰਾਂਗੇ ਨਾ। ਆਪਾਂ ਇਹ ਥੋੜ੍ਹਾ ਕਹਿ ਸਕਦੇ ਹਾਂ ਗਲਤ ਬੋਲਦਾ ਕੀ।
ਸੀਸੀਟੀਵੀ
ਸੀ ਸੀ ਟੀ ਵੀ ਸਾਰੇ ਚੈੱਕ ਕਰਾਂਗੇ ਜੀ, ਜੋ ਕਰਕੇ ਪੜਤਾਲ ਕਰਕੇ ਫਿਰ ਉਹਦੇ ਵਿੱਚ ਸਾਰਾ ਆ ਜਾਊਗਾ।
ਪਤਾ ਲੱਗਿਆ ਕਿ ਸੀਸੀਟੀਵੀ ਕਿੰਨੇ ਬੰਦੇ ਸੀ, ਕੁਛ ਪਤਾ ਲੱਗਿਆ?
ਨਹੀਂ ਨਹੀਂ, ਮੈਂ ਉਹੀ ਦੱਸ ਰਿਹਾ ਜੀ, ਪੜਤਾਲ ਕਰ ਰਹੇ ਹਾਂ ਅਸੀਂ ਤਾਂ, ਕਾਰਵਾਈ ਕਰ ਰਹੇ ਹਾਂ, ਕਾਰਵਾਈ ਕਰਕੇ ਫਿਰ ਸਾਰੀ ਤੁਹਾਨੂੰ ਦੱਸਦੇ ਹਾਂ।
ਭਾਜੀ, ਕੀ ਮਾਮਲਾ ਕੀ ਹੈ ਜੀ ਰਾਤ ਨੂੰ?
ਮਾਮਲਾ ਜੀ, ਸ਼ੁੱਕਰਵਾਰ ਮੈਨੂੰ ਫੋਨ ਆਉਂਦਾ ਹੈਗਾ ਅਤੇ ਮੇਰੇ ਤੋਂ ਪੰਜਾਹ ਲੱਖ ਰੁਪਏ ਦੀ ਮੰਗ ਕੀਤੀ ਜਾਂਦੀ ਹੈਗੀ ਹੈ ਕਿ ਪੰਜਾਹ ਲੱਖ ਰੁਪਏ ਦਿਓ, ਨਹੀਂ ਤਾਂ ਤੁਹਾਡੀ ਫੈਮਿਲੀ ਅਤੇ ਤੁਹਾਨੂੰ ਮਤਲਬ ਮਤਲਬ ਜਿੰਦਾ ਨਹੀਂ ਛੱਡਾਂਗੇ। ਅਤੇ ਉਹ ਤੋਂ ਬਾਅਦ 'ਚੋਂ ਮਤਲਬ ਆਪਾਂ ਮਤਲਬ ਸ਼ਾਮੀ ਫੇਰ ਦੁਬਾਰਾ ਫੋਨ ਆਉਂਦਾ ਹੈਗਾ ਅਤੇ ਮੈਂ ਮਤਲਬ ਪੁਲਿਸ ਸਟੇਸ਼ਨ ਜਾਂਦਾ ਹੈਗਾ ਵਾਂ ਅਤੇ ਉਹ ਕਹਿੰਦੇ ਕਹਿੰਦੇ ਮਤਲਬ ਵੈਸੇ ਹੀ ਹੈ ਅਤੇ ਵੈਸੇ ਮੈਂ ਕਾਊਂਟਰ ਇੰਟੈਲੀਜੈਂਸ ਨੂੰ ਵੀ ਭੇਜਤੀ ਸੀਗੀ। ਅਤੇ ਉਹ ਤੋਂ ਬਾਅਦ 'ਚੋਂ ਨੈਕਸਟ ਡੇ ਬਾਰਾਂ ਵਜੇ ਫੇਰ ਦੁਬਾਰਾ ਆਉਂਦਾ ਕਿ ਤੇਰੇ ਚੌਵੀ ਘੰਟੇ ਖਤਮ ਹੋ ਗਏ ਹੈਗੇ ਆ ਅਤੇ ਜੋ ਤੂੰ ਡਿਸੀਜ਼ਨ ਲੈਣਾ ਹੈਗਾ ਹੁਣੇ ਬਾਰਾਂ ਆਹ ਮਤਲਬ ਅੱਜ ਦੋ ਘੰਟਿਆਂ ਦੇ ਵਿੱਚ ਵਿੱਚ ਲੈ ਲੈ। ਅਤੇ ਉਹ ਤੋਂ ਬਾਅਦ 'ਚੋਂ ਸ਼ਾਮੀ ਫੇਰ ਕਿ ਤੇਰਾ ਹੁਣ ਨਾ ਕੋਈ ਡਿਸੀਜ਼ਨ ਆ ਰਿਹਾ, ਨਾ ਰਿਪਲਾਈ ਆ ਰਿਹਾ ਹੈਗਾ, ਤੂੰ ਖੁਦ ਜ਼ਿੰਮੇਵਾਰ ਹੋਏਗਾ। ਅਤੇ ਕੱਲ੍ਹ ਰਾਤੀ ਮਤਲਬ ਦੋ ਵਜੇ ਗੋਲੀਆਂ ਚਲਾ ਗਏ ਹੈਗੇ ਆ ਪੰਜ।
ਪਤਾ ਸੀਗਾ, ਪਤਾ ਨਹੀਂ ਕੌਣ ਹੈ?
ਨਹੀਂ ਨਹੀਂ, ਪਤਾ ਨਹੀਂ ਸੀਗਾ ਜੀ। ਉਹਨੇ ਰਿਕਾਰਡਿੰਗ 'ਚ ਨਹੀਂ ਨਹੀਂ, ਸ਼ੁੱਕਰਵਾਰ ਹੀ ਆਈ ਜੀ, ਪਹਿਲੀ ਵਾਰ ਹੀ ਆਈ ਹੈ।
ਮੰਗ ਸਿਰਫ ਪੈਸੇ ਨਹੀਂ ਕੀਤੀ?
ਹਾਂਜੀ, ਪੰਜਾਹ ਲੱਖ ਰੁਪਏ ਜੀ।
ਕੀ ਮੰਗ ਕੀ ਕਰਦੇ?
ਮੰਗ ਜੀ ਆਹੀ ਹੈ ਕਿ ਹਾਂ ਵੀ ਜੋ ਮੈਂ ਪਰਿਵਾਰ ਦਾ ਇਕੱਲਾ ਇਕੱਲਾ ਮਤਲਬ ਅਰਨਿੰਗ ਹੈਂਡ ਹੈਗਾ ਵਾ ਅਤੇ ਮੈਨੂੰ ਸੇਫਟੀ ਦਿੱਤੀ ਜਾਵੇ ਅਤੇ ਬਸ ਆਹੀ ਮੰਗ ਕਰਦੇ ਹਾਂ ਜੀ। ਪੂਰੇ ਮਾਮਲੇ ਦੀ ਤਹਿਕੀਕਾਤ ਕੀਤੀ ਜਾਵੇ, ਕਿਉਂਕਿ ਰਾਤੀ ਜਿਹੜੇ ਆਏ ਸੀਗੇ ਉਹ ਸਿੱਧਾ ਇੱਥੇ ਆ ਕੇ ਰੁਕੇ ਹੈਗੇ ਆ। ਉਹ ਇਸੀ ਏਰੀਏ ਦੇ ਹੋਊਗੇ ਤਾਂ ਹੀ ਉਹਨਾਂ ਨੂੰ ਪਤਾ ਹੈਗਾ ਕਿ ਏਰੀਏ ਦਾ ਪ੍ਰੋਪਰ ਪਤਾ ਹੈਗਾ ਵਾ। ਤਾਂ ਇਸ ਕਰਕੇ ਮਤਲਬ ਪੂਰਾ ਮਤਲਬ ਟਰੈਕ ਕੀਤਾ ਜਾਵੇ ਕਿ ਕੌਣ ਹੈਗਾ ਇਹਦੇ ਪਿੱਛੇ, ਕਿੰਨੇ, ਕਿਉਂਕਿ ਇਨਫੋਰਮੇਸ਼ਨ ਉਹਨੇ ਪ੍ਰੋਪਰ ਨਾਮ ਲੈ ਕੇ ਕਿਹਾ ਹੈਗਾ ਕਿ ਮੇਰਾ ਨਾਮ ਪ੍ਰੋਪਰ ਲੈ ਕੇ ਕਿ ਤੈਨੂੰ ਮਤਲਬ ਪੰਜਾਹ ਲੱਖ ਰੁਪਏ ਦੇ, ਨਹੀਂ ਤੇ ਤੈਨੂੰ ਜਾਂ ਤੇਰੇ ਪਰਿਵਾਰ ਨੂੰ ਮਤਲਬ ਮਾਰ ਦਾਂਗੇ।
ਲਾਸਟ ਟਾਈਮ ਤਾਂ
ਨਹੀਂ ਨਹੀਂ ਨਹੀਂ, ਕਿਸੇ ਲਾਗ ਡਾਟ ਨਹੀਂ ਹੈ ਜੀ, ਕਿਸੇ ਨਾਲ ਦੁਸ਼ਮਣੀ ਨਹੀਂ, ਕੋਈ ਲਾਗ ਡਾਟ ਨਹੀਂ।
ਕਿੰਨੇ ਕੁ ਵਜੇ ਦੀ ਗੱਲ ਹੈ ਜਿਹੜੀ ਰਾਤ ਗੋਲੀ ਚੱਲੀ?
ਇੱਕ ਵੱਜ ਕੇ ਅਠਵੰਜਾ ਮਿੰਟ ਦੀ। ਹਾਂਜੀ, ਸੀ ਸੀ ਟੀ ਵੀ ਹੈਗੇ ਜੀ।